ਅਮਰੀਕਾ 'ਚ ਦੋ ਟਰਾਲਿਆਂ ਦੀ ਆਪਸੀ ਟੱਕਰ ਦੌਰਾਨ ਜਾਨ ਗੰਵਾਉਣ ਵਾਲੇ ਦੋ ਦੋਸਤਾਂ ਦੇ ਸ਼ਵ ਦਸੂਹਾ ਦੇ ਪਿੰਡ ਟੇਰਕਿਆਣਾ ਪਹੁੰਚੇ, ਦੋਨਾਂ ਨੂੰ ਦਿੱਤੀ ਗਈ ਅੰਤਿਮ ਵਿਦਾਈ।
ਹਾਂਜੀ, ਮੈਂ ਇਹ ਜੀ ਲਗਭਗ 38 ਕੁ ਦਿਨ ਹੋ ਗਏ ਅਮਰੀਕਾ ਦੇ ਵਿੱਚ ਬੱਚੇ ਵਿਦੇਸ਼ ਦੇ ਵਿੱਚ ਗਏ ਸੀ ਦੋਨੇ ਹੀ, ਮਤਲਬ ਆਪਣੀ ਕਮਾਈ ਕਰਨ ਵਾਸਤੇ, ਤੇ ਉੱਥੇ ਡਰਾਈਵਰੀ ਕਰਦੇ ਸੀ। ਉੱਥੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਇਹਨਾਂ ਦੀ ਮੌਤ ਹੋ ਗਈ ਉੱਥੇ। ਤੇ ਹੁਣ ਅੱਜ ਇਹਨਾਂ ਦੀਆਂ ਮਤਲਬ ਮ੍ਰਿਤਕ ਸਰੀਰ ਇੱਥੇ ਆਣ ਕੇ ਸੰਸਕਾਰ ਕੀਤਾ ਗਿਆ। ਤੇ ਪਰਿਵਾਰਾਂ ਦੀ ਦੋਨਾਂ ਦੀ ਬਹੁਤ ਮੰਦੀ ਹਾਲਤ ਹੈ ਜੀ, ਕੋਈ ਇਹਨਾਂ ਦੇ ਮਤਲਬ ਇਸ ਵੇਲੇ ਬਰਲਾਵ ਜਿਹੜਾ ਝੱਲਿਆ ਨਹੀਂ ਜਾਂਦਾ। ਤੇ ਦੂਸਰਾ ਇਹ ਬੱਚੇ ਜੇ ਗਿਆਂ ਨੂੰ ਥੋੜ੍ਹੀ ਦੇਰ ਹੋਈ ਸੀ, ਦੋਨੇ ਹੀ ਪਰਿਵਾਰਕ ਜਿਹੜੇ ਆਰਥਿਕ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਆ, ਤੇ ਇਹਨਾਂ ਦੇ ਬੱਚਿਆਂ ਦੇ ਸਿਰ ਦੇ ਉੱਤੇ ਇਹਨਾਂ ਦਾ ਨਿਰਵਾਹ ਚੱਲਦਾ ਸੀ, ਤੇ ਹੁਣ ਇਹਨਾਂ ਦੀ ਬਹੁਤ ਜ਼ਿਆਦਾ ਮੰਦੀ ਹਾਲਤ ਹੋਈ।
ਦੋਨੋਂ ਨੌਜਵਾਨਾਂ ਦੀ ਮੌਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਨੌਜਵਾਨ ਇਕੱਲੇ ਇਕੱਲੇ ਬੇਟੇ ਸੀਗੇ ਤੇ 1.5 ਸਾਲ ਪਹਿਲਾਂ ਇਹ ਵਿਦੇਸ਼ ਦੇ ਵਿੱਚ ਗਏ। ਇੱਥੋਂ ਗਰੀਬ ਪਰਿਵਾਰ ਹੋਣ ਕਰਕੇ ਇਹ ਵਿਦੇਸ਼ ਗਏ ਸੀ ਕਿ ਆਪਾਂ ਉੱਥੇ ਜਾ ਕੇ ਕਮਾਈ ਕਰਕੇ ਆਪਾਂ ਵਧੀਆ ਆਪਣੇ ਘਰ, ਆਪਣਾ ਕੁਛ ਆਪਣੇ ਪਰਿਵਾਰਕ ਮੈਂਬਰਾਂ ਨੂੰ ਚੰਗੀ ਚੀਜ਼ਾਂ ਜਾਂ ਕੁਛ ਹੋਰ ਜ਼ਮੀਨ ਜਾਇਦਾਦ ਲੈ ਕੇ ਦੇਵਾਂਗੇ, ਲੇਕਿਨ ਅਣਹੋਣੀ ਨੇ ਕੁਛ ਹੋਰ ਹੀ ਕਰ ਦਿੱਤਾ। ਮਹੀਨਾ ਕੁ ਪਹਿਲਾਂ ਕਰੀਬ ਇਹ ਖਬਰ ਮਿਲੀ ਕਿ ਇਹਨਾਂ ਦੋਵਾਂ ਬੱਚਿਆਂ ਦੀ ਅਮਰੀਕਾ ਦੇ ਵਿੱਚ ਟਰੱਕ ਦਾ ਐਕਸੀਡੈਂਟ ਹੋਣ ਦੇ ਨਾਲ ਮੌਤ ਹੋ ਗਈ ਤੇ ਉਸ ਵੇਲੇ ਵੀ ਪਿੰਡ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਚੱਲੀ ਸੀ। ਅੱਜ 12 ਤਰੀਕ ਨੂੰ ਇਹਨਾਂ ਦੋਨਾਂ ਬੱਚਿਆਂ ਦੀਆਂ ਬੋਡੀਆਂ ਵਿਦੇਸ਼ ਚੋਂ ਵਾਪਸ ਆਈਆਂ ਤੇ ਅੱਜ ਪਿੰਡ ਟੇਰਕਿਆਣਾ ਦੇ ਸ਼ਮਸ਼ਾਨ ਘਾਟ ਵਿਖੇ ਉਹਨਾਂ ਦਾ ਸੰਸਕਾਰ ਕੀਤਾ ਗਿਆ।
ਜਦ ਦੋਨੋਂ ਦੀ ਕਿਹਾ ਜਾ ਰਿਹਾ ਕਿ ਬਹੁਤ ਗੂੜੀ ਮਿੱਤਰਤਾ ਸੀ, ਦੋਨੋਂ ਇਕੱਠੇ ਪੜ੍ਹੇ ਤੇ ਦੋਨੋਂ ਹੀ ਜਿਹੜਾ ਅੱਜ ਇਸ ਦੁਨੀਆ ਨੂੰ ਅਲਵਿਦਾ ਕਰ ਗਏ।
ਇਹ ਬੱਚੇ ਬਚਪਨ ਤੋਂ ਹੀ ਇਕੱਠੇ ਰਹਿ ਰਹੇ ਸੀਗੇ। ਇੱਥੇ ਜਦੋਂ ਪਿੰਡ ਵੀ ਰਹਿੰਦੇ ਸੀ, ਇਕੱਠੇ ਰਹਿੰਦੇ ਸੀਗੇ, ਤੇ ਜਦੋਂ ਬਾਹਰ ਵਿਦੇਸ਼ ਗਏ ਤੇ ਇੱਕ ਬੇਟਾ ਪਹਿਲਾਂ ਕੈਨੇਡਾ ਸੀਗਾ, ਜਿਹੜਾ ਕਿ ਰਘਬੀਰ ਸਿੰਘ ਦਾ ਭਤੀਜਾ, ਰਘਬੀਰ ਸਿੰਘ ਟੇਰਕਿਆਣਾ ਦਾ ਭਤੀਜਾ ਸੀ, ਉਹ ਕੈਨੇਡਾ ਸੀ। ਕੈਨੇਡਾ ਤੋਂ ਬਾਅਦ ਫਿਰ ਉਹ ਅਮਰੀਕਾ ਚਲਾ ਗਿਆ। ਉੱਥੇ ਜਾ ਕੇ ਵੀ ਇਹਨਾਂ ਨੇ ਇਕੱਠਿਆਂ ਹੀ ਕੰਮ ਕੀਤਾ, ਇਕੱਠਿਆਂ ਹੀ ਟਰਾਲਾ ਚਲਾਇਆ ਤੇ ਅੱਜ ਦੋਨਾਂ ਵਿਚਾਰਿਆਂ ਦਾ ਇਕੱਠਿਆਂ ਦਾ ਹੀ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਹੋਇਆ।